ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ ਪੰਜਾਬ ਦੀਆਂ ਲੋਕ ਕਲਾਕਿਰਤਾਂ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਂ ਇਹ ਹੈ ਤੇ ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ। ਤੁਸੀਂ ਆਪਣਾ ਨਾਮ ਤੇ ਜਮਾਤ ਬੋਲੋਗੇ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਪੰਜਾਬ ਦੀਆਂ ਲੋਕ ਕਲਾਕਿਰਤਾਂ। ਪੰਜਾਬ ਦੇ ਹਰ ਘਰ ਵਿੱਚ ਪਾਇਆ ਜਾਣ ਵਾਲਾ ਲੋਕ ਕਲਾ ਦਾ ਇੱਕ ਰੂਪ ਫੁੱਲਕਾਰੀ ਹੈ। ਫੁੱਲਕਾਰੀ ਦਾ ਅਰਥ ਹੈ ਫੁੱਲ ਕੱਢਣਾ। ਜਿਸ ਫੁੱਲਕਾਰੀ ਵਿੱਚ ਕਢਾਈ ਜੜੀ ਪਈ ਹੋਵੇ, ਉਸ ਨੂੰ ਬਾਗ ਵੀ ਕਹਿੰਦੇ ਹਨ। ਇਹ ਇੱਕ ਆਮ ਕੱਪੜੇ 'ਤੇ ਕੀਤੀ ਹੋਈ ਕਢਾਈ ਹੁੰਦੀ ਹੈ, ਜਿਸ ਨੂੰ ਮੋਟੇ ਟਾਂਕੇ ਨਾਲ ਕੱਢਿਆ ਜਾਂਦਾ ਹੈ। ਇਹ ਆਮ ਇਹ ਵੀ ਕਿਹਾ ਜਾਂਦਾ ਹੈ ਕਿ ਇਸ ਦਾ ਰਿਵਾਜ ਕਸ਼ਮੀਰ ਵਿੱਚ ਰਹਿਣ ਵਾਲੇ ਮੁਸਲਮਾਨਾਂ ਤੋਂ ਆਇਆ ਹੈ। ਪੰਜਾਬ ਵਿੱਚ ਫੁੱਲਕਾਰੀ ਦਾ ਕੰਮ ਅੱਜ ਵੀ ਬਹੁਤ ਪ੍ਰਚਲਿਤ ਹੈ। ਕਸੀਦਾ ਬਹੁਤ ਬਰੀਕੀ ਨਾਲ ਕੀਤੀ ਹੋਈ ਕਢਾਈ ਨੂੰ ਕਹਿੰਦੇ ਹਨ। ਪੁਰਾਣੇ ਸਮੇਂ ਵਿੱਚ ਘਰਾਂ ਵਿੱਚ ਵਰਤੇ ਜਾਣ ਵਾਲੇ ਦਰੀਆਂ, ਖੇਸ, ਚਾਦਰਾਂ, ਫੁੱਲਕਾਰੀ ਅਤੇ ਗਲੀਚੇ ਆਦਿ ਵੀ ਘਰ ਬੁਣੇ ਜਾਂਦੇ ਸਨ। ਇਹਨਾਂ ਕੋਮਲ ਕਲਾਵਾਂ ਤੋਂ ਆਪਣੇ ਸੱਭਿਆਚਾਰ ਬਾਰੇ ਜਾਣਕਾਰੀ ਮਿਲਦੀ ਹੈ। ਇਹ ਸਾਰੇ ਪੁਰਾਣੇ ਨਮੂਨੇ ਸਾਨੂੰ ਹੜੱਪਾ ਅਤੇ ਰੋਪੜ ਦੀਆਂ ਪੁਰਾਣੀਆਂ ਖੁਦਾਈਆਂ ਤੋਂ ਮਿਲੇ ਸਨ ਹਨ। ਮਿੱਟੀ ਦੇ ਘੜੇ, ਬਰਤਨ, ਚਿੱਤਰਕਾਰੀ, ਮੂਰਤੀ ਕਲਾ, ਫੁੱਲਕਾਰੀ, ਕਸੀਦਾ, ਇਹ ਸਾਰੀਆਂ ਲੋਕ ਕਲਾਵਾਂ ਸਾਨੂੰ ਸਾਡੇ ਪੰਜਾਬ ਦੇ ਪੁਰਾਣੇ ਸੱਭਿਆਚਾਰ ਦੀਆਂ ਲੋਕ ਕਲਾਵਾਂ ਬਾਰੇ ਵਿਸਤ੍ਰਿਤ ਜਾਣਕਾਰੀ ਦਿੰਦੀਆਂ ਹਨ। ਇਹ ਲੋਕ ਕਲਾਵਾਂ ਸਾਡੇ ਲਈ ਇੱਕ ਅਮਰ ਵਿਰਸਾ ਹੈ। ਇਹ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਅਨਮੋਲ ਖਜ਼ਾਨਾ ਹੈ, ਜਿਸ ਨੂੰ ਬਚਾਉਣਾ ਅਤੇ ਬਣਾਉਣਾ ਹਰ ਆਮ ਇਨਸਾਨ ਦੇ ਹੱਥ ਵਿੱਚ ਹੈ, ਜਿਸ ਸਦਕਾ ਸਾਡੇ ਪੰਜਾਬ ਦੀਆਂ ਲੋਕ ਕਲਾਵਾਂ ਵਿਸ਼ਵ ਪ੍ਰਸਿੱਧ ਹੋ ਸਕਦੀਆਂ ਹਨ। ਧੰਨਵਾਦ। ਹਾਂਜੀ, ਅੱਜ ਦਾ ਇਹ ਸੀ ਆਪਣਾ ਵਿਸ਼ਾ ਜੋ ਸੱਭਿਆਚਾਰ ਨਾਲ, ਪੰਜਾਬ ਦੇ ਨਾਲ ਸੰਬੰਧਿਤ ਹੈ, ਪੰਜਾਬ ਦੀਆਂ ਲੋਕ ਕਲਾ ਕਿਰਤਾਂ ਜਿਵੇਂ ਫੁੱਲਕਾਰੀ, ਕਸੀਦਾ ਹੋ ਗਿਆ। ਜੇ ਤੁਹਾਨੂੰ ਇਹ ਵਿਸ਼ਾ ਵਧੀਆ ਲੱਗਿਆ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.